ਲਿਆ। ਸਿੱਧ ਸਾਧਕ ਨਾਵੈ ਨੂੰ ਸਭ ਖੋਜਦੇ, ਠਾਕਰ ਹੈ ਲਿਵ ਲਾਇ। ਮਹਾਰਾਜ ਕਹਿੰਦੇ, ਬੜੇ ਸਾਧਕ ਨਾਵੈ ਨੂੰ ਸਭ ਖੋਜਦੇ, ਨਾਮ ਦੀ ਖੋਜ ਕਰਨ ਲੱਗੇ ਕਿ ਨਾਮ ਦੀ ਪ੍ਰਾਪਤੀ ਹੋ ਜਾਏ। ਪਰ ਪਾਤਸ਼ਾਹ ਜੀ ਨੇ ਆਖਿਆ, ਠਾਕਰ ਹੈ ਲਿਵ ਲਾਇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਤਰੀਕ ਹੋ ਗਈ ਹੈ ਜੀ ਉਨੱਤੀ ਜੁਲਾਈ ਤੇ ਸਮਾਂ ਸਵੇਰ ਦਾ ਸਾਢੇ ਅੱਠ ਵਜੇ ਦਾ ਹੋ ਰਿਹਾ ਤੇ ਅਸੀਂ ਅੱਜ ਜਿਹੜੀਆਂ ਤਿਆਰੀਆਂ ਕਰ ਰਹੇ ਹਾਂ ਤੇ ਟੂਰ ਦੇ ਉੱਤੇ ਨਿਕਲਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਬੈਗ ਜਿਹੜੀ ਪੈਕਿੰਗ ਉਹ ਹੋ ਗਈ ਹੈ ਲਗਭਗ, ਬਸ ਸਾਈਕਲ ਤੇ ਬੰਨਣੇ ਰਹਿ ਗਏ ਨੇ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ ਅਰਦਾਸ ਕਰਾਉਣ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਬੈਗ। ਆ ਜਾਓ ਜੀ। ਆਪਣੇ ਜਿਹੜੇ ਬੈਗ ਆ, ਆਪਣਾ ਸਮਾਨ ਕੁਝ ਪਿਆ, ਰਿਫਲੈਕਟਰ ਵਗੈਰਾ ਪਏ ਆ ਜੀ, ਬਾਟਾ ਪਿਆ ਮੇਰਾ, ਤਾਂ ਕੁਝ ਬੈਗ ਨੇ। ਆਹ ਆਹ ਬੈਗ ਜਾਊਗਾ ਇੱਕ ਨਾਲ, ਇੱਕ ਜਾਊਗਾ ਜੀ ਆਹ ਦਵਾਈਆਂ ਵਾਲਾ। ਤੇ ਉਸ ਤੋਂ ਬਾਅਦ ਆਹ ਰਹੀ ਜੀ ਆਪਣੀ ਸਾਈਕਲ ਤੇ ਇਹ ਆਪਣਾ ਟੂਰ ਦੇ ਵਿੱਚ ਸਾਥ ਦਊਗੀ ਦੋ ਸਾਲਾਂ ਲਈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਉੱਥੇ ਕਰਾਉਂਦੇ ਹਾਂ ਜੀ ਅਰਦਾਸ ਤੇ ਕਰਦੇ ਹਾਂ ਦਰਸ਼ਨ ਮੇਲੇ। ਤੇ ਆ ਜਾਓ ਜੀ। ਆਪਣੇ ਘਰ ਤੋਂ ਗੁਰਦੁਆਰਾ ਸਾਹਿਬ ਬਿਲਕੁਲ ਨੇੜੇ ਆ, ਦਸ ਕਦਮਾਂ ਦੀ ਦੂਰੀ ਤੇ। ਤੁਹਾਨੂੰ ਦਿਖ ਰਿਹਾ ਗੁਰਦੁਆਰਾ ਸਾਹਿਬ ਆਪਣੇ ਪਿੰਡ ਦਾ ਤੇ ਆਹ ਹੈ ਜੀ ਆਪਣਾ ਘਰ। ਆਹ ਘਰ ਦੋ ਸਾਲਾਂ ਤੋਂ ਬਾਅਦ ਮੁੜਾਂਗੇ ਤੇ ਚੱਲਦੇ ਹਾਂ, ਆਜੋ ਜੀ। ਲਓ ਜੀ, ਆਪਣੀ ਹੋ ਗਈ ਤਿਆਰੀ। ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ, ਪਰ ਸਮਾਂ ਹੋ ਗਿਆ ਦਸ ਵਜੇ ਦਾ ਤੇ ਇਸ ਟਾਈਮ ਤਿਆਰੀ ਫੁੱਲ ਹੈ। ਤੁਹਾਨੂੰ ਦਿਖਾ ਦਿੰਦੇ ਹਾਂ, ਨਿਸ਼ਾਨ ਸਾਹਿਬ ਵੀ ਲੱਗ ਗਿਆ। ਆ ਲਓ, ਦੇਖੋ ਜੀ, ਆਪਣਾ ਬੋਰਡ ਆਪਾਂ ਬੰਨ੍ਹ ਲਿਆ ਪਿੱਛੇ, ਠੀਕ ਆ। ਸੁਰਾਖ ਸੀਗੇ ਤਾਂ ਪਰ ਉਹਦੇ ਨਾਲ ਬੰਨ੍ਹ ਲਿਆ ਰੱਸੀ ਨਾਲ। ਆਪਣਾ ਸੀਗਾ ਨਿਸ਼ਾਨ ਸਾਹਿਬ ਲਾ ਲਿਆ ਆਪਾਂ। ਨਿਸ਼ਾਨ ਸਾਹਿਬ ਦਾ ਨਾ ਕੋਈ ਜੁਗਾੜ ਬਣਿਆ ਨਹੀਂ ਸੀਗਾ ਤਾਂ ਆਪਾਂ ਨੇ ਕੀ ਕੀਤਾ, ਇੱਥੇ ਰੱਸੀ ਨਾਲ ਬੰਨ੍ਹ ਲਿਆ ਇੱਥੇ। ਤਾਂ ਆਹ ਆਪਣੀ ਟੇਪ ਹੋ ਗਈ, ਟਰਾਈਪੋਡ, ਪੰਪ, ਪਾਣੀ ਦੀ ਬੋਤਲ ਤੇ ਸਪੀਕਰ। ਇਹਦੇ ਵਿੱਚ ਆਪਣਾ ਜਿਹੜਾ ਸਮਾਨ ਆਪਾਂ ਜਲਦੀ ਕੱਢਣਾ ਹੁੰਦਾ ਉਹ। ਥੱਲੇ ਆਪਣਾ ਬੈਗ ਸੀਗਾ। ਆਪਾਂ ਬੈਗ ਚੇਂਜ ਵੀ ਕੀਤੇ ਕਿਉਂਕਿ ਆਪਣਾ ਨਾ ਇੱਕ ਪਿੱਠੂ ਬੈਗ ਸੀਗਾ, ਉਹ ਬਹੁਤ ਉੱਤੇ ਉੱਚਾ ਹੋ ਰਿਹਾ ਸੀਗਾ। ਆਪਾਂ ਸਮਾਨ ਘਟਾਇਆ, ਬਹੁਤ ਮੱਥਾ ਮਾਰਿਆ ਤਾਂ ਕਿਤੇ ਜਾ ਕੇ ਐਵੇਂ ਗੱਲ ਬਣੀ ਆ। ਤੇ ਇਹ ਬੰਜੀ ਰੋਡਾਂ ਨਾਲ ਬੰਨਿਆ ਹੋਇਆ। ਇਹਦੇ ਵਿੱਚ ਆਪਣਾ ਸਾਰੇ ਚਾਰਜਰ, ਫੋਨ ਹੈਗਾ ਇੱਕ ਦੂਜਾ ਐਂਡਰੋਇਡ ਤੇ ਸਾਈਕਲ ਆਪਣੀ।
ਤੇ ਆਪਾਂ ਚੱਲਦੇ ਹਾਂ ਅੱਗੇ। ਤੇ ਸਾਈਕਲ ਦੇ ਵਿੱਚ ਆਪਾਂ ਸਾਈਕਲ ਪੂਰਾ ਦਿਨ ਚਲਾਉਣੀ ਹੁੰਦੀ ਆ, ਇੱਕ ਐਂਡਰੋਇਡ ਫੋਨ ਹੋਣਾ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਸਿਰਫ ਵੀਡੀਓ ਵੀਡੀਓ ਬਣੂਗੀ, ਕਿਉਂਕਿ ਤਿੰਨ ਚਾਰ ਪੰਜ ਘੰਟੇ ਘੱਟੋ ਘੱਟ ਕੱਢਦਾ ਆ ਫੋਨ। ਆਈਫੋਨ ਬਾਰਾਂ ਪ੍ਰੋ ਮੈਕਸ ਆ ਜਿਹੜਾ ਮੇਰੇ ਕੋਲੇ, ਸਿਰਫ ਬਾਰਾਂ ਮੰਨ ਲਓ ਤੁਸੀਂ ਪੰਜ ਘੰਟੇ ਕੱਢਦਾ ਗਾ, ਉਸ ਤੋਂ ਵੱਧ ਨਹੀਂ ਗਾ ਕੱਢਦਾ। ਜੇ ਆਪਾਂ ਵੀਡੀਓ ਬਣਾਉਣ ਲੱਗ ਜਾਈਏ ਜਾਂ ਕੰਟੀਨਿਊਸਲੀ ਯੂਜ ਕਰੀਏ ਤਾਂ ਚਾਰ ਘੰਟੇ। ਇਸ ਕਰਕੇ ਮੈਂ ਐਂਡਰੋਇਡ ਫੋਨ ਲੈ ਕੇ ਜਾ ਰਿਹਾ ਦਾ ਬੈਟਰੀ ਬੈਕਅਪ ਜਿਹੜਾ ਬਹੁਤ ਵਧੀਆ ਫੋਨ ਦਾ, ਬਹੁਤ ਸਾਲ ਤੋਂ ਚਲਾ ਰਿਹਾ ਮੈਂ, ਦੋ ਤਿੰਨ ਸਾਲਾਂ ਤੋਂ। ਤਾਂ ਚਲੋ ਚੱਲਦੇ ਹਾਂ, ਮਾਤਾ ਨੂੰ ਮਿਲਦੇ ਹਾਂ, ਸਾਈਕਲ ਕੱਢਦੇ ਹਾਂ ਜੀ ਬਾਹਰ। ਤੇ ਅਸੀਂ ਜਿਹੜਾ ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਹਾਂ ਜੀ, ਦਸ ਵਜੇ ਦਾ ਟਾਈਮ ਹੋ ਗਿਆ, ਸਾਈਕਲ ਆਪਾਂ ਨੇ ਬਾਹਰ ਕੱਢ ਲਈ ਆ, ਹੁਣ ਦਿਖਾਉਂਦੇ ਹਾਂ। ਤੇ ਆਪਣੇ ਫੈਮਿਲੀ ਨੂੰ ਮਿਲ ਲਿਆ ਆ, ਨਿਸ਼ਾਨ ਸਾਹਿਬ ਵੀ ਝੁੱਲ ਗਿਆ ਆ। ਤੇ ਆਹ ਭਾਰਤ ਦੇ ਵਿੱਚ ਕਈ ਜਗ੍ਹਾ ਝੁੱਲਣਾ ਆ ਨਿਸ਼ਾਨ ਸਾਹਿਬ ਸਾਡਾ, ਹਰ ਇੱਕ ਸਟੇਟ ਦੇ ਵਿੱਚ ਜਾਊਗਾ। ਤੇ ਆਪਣੀ ਸਾਈਕਲ ਆ ਜੀ, ਪਿੱਛੇ ਵੀ ਆਪਾਂ ਨੇ ਬੋਰਡ ਲਗਾ ਲਿਆ, ਬਹੁਤ ਪ੍ਰੋਬਲਮ ਆਈ ਸੀ ਪਰ ਆਪਾਂ ਨੇ ਲਗਾ ਲਿਆ। ਤੇ ਆਹ ਦੇਖੋ ਅੱਗੇ ਵੀ ਆਪਣਾ ਬੋਰਡ ਲੱਗਿਆ ਹੋਇਆ, ਅੱਗੇ ਪੰਜਾਬੀ ਦੇ ਵਿੱਚ ਆ ਤੇ ਸ਼ਬਦ ਪਿੱਛੇ ਇੰਗਲਿਸ਼ ਦੇ ਵਿੱਚ ਲੱਗਾ ਹੋਇਆ। ਤੇ ਆਪਣਾ ਸਾਰਾ ਜਿਹੜਾ ਰਾਜ ਸਾਜ ਆ ਸਾਰਾ ਕਾਇਮ ਕਾਇਮ ਆ। ਤੇ ਹੁਣ ਆਪਾਂ ਨਿਕਲਦੇ ਹਾਂ ਪਿੰਡ ਦੇ ਵਿੱਚੋਂ ਤੇ ਦੇਹਰਾਦੂਨ ਵਾਲਾ ਹਾਈਵੇ ਫੜਦੇ ਹਾਂ, ਜਿਹੜਾ ਕਿ ਨਵਾਂ ਬਣਿਆ, ਹਲੇ ਚਾਲੂ ਨਹੀਂ ਗਾ ਹੋਇਆ, ਪਰ ਆਪਾਂ ਬਣ ਗਿਆ, ਆਪਾਂ ਜਾ ਸਕਦੇ ਹਾਂ। ਆਪਾਂ ਜਿਹੜੇ ਲੋਕਲ ਲੋਕ ਆ ਉਹ ਯੂਜ ਕਰਦੇ ਆ। ਆਪਾਂ ਸਿੱਧਾ ਦੇਹਰਾਦੂਨ ਵਾਲੇ ਰੋਡ ਤੋਂ ਥੱਲੇ ਉਤਰ ਕੇ ਆਪਾਂ ਪੰਚਕੂਲੇ ਵਾਲੇ ਰੋਡ 'ਤੇ ਹੋ ਜਾਂਗੇ। ਉੱਥੋਂ ਡੇਰਾ ਬੱਸੀ ਹੋ ਕੇ ਆਪਾਂ ਨੇ ਜਾਣਾ ਅੱਜ ਮੋਹਾਲੀ, ਤੇ ਉੱਥੇ ਆਪਣੇ ਵੀਰ ਭਰਾਵਾਂ ਨੂੰ ਮਿਲਣਾ ਆ। ਤੇ ਅੱਜ ਫਿਰ ਚੱਲਦੇ ਹਾਂ ਜੀ ਪਿੰਡ ਤੋਂ ਬਾਹਰ। ਲਓ ਜੀ, ਅਸੀਂ ਆ ਗਏ ਪਿੰਡ ਤੋਂ ਬਾਹਰ, ਤੁਹਾਨੂੰ ਦਿਖਾਉਂਦੇ ਹਾਂ। ਆਹ ਰੋਡ ਜਾ ਰਿਹਾ ਦੇਹਰਾਦੂਨ ਨੂੰ, ਤੇ ਉਹ ਪਿੱਛੇ ਸਾਡਾ ਪਿੰਡ ਰਹਿ ਗਿਆ ਅੱਧਾ ਕਿਲੋਮੀਟਰ, ਉਹ ਪਿੰਡ ਆ ਪੇਡਿਆਂ ਦੇ ਉੱਲੇ। ਤਾਂ ਆਹ ਰੋਡ ਸਿੱਧਾ ਦੇਹਰਾਦੂਨ ਨੂੰ ਬਣਿਆ ਹੋਇਆ ਅੰਬਾਲੇ ਤੋਂ ਲੈ ਕੇ। ਆਹ ਜਿਹੜਾ ਰੋਡ ਆ, ਆਹ ਹੇਮਕੁੰਟ ਸਾਹਿਬ ਵਾਲੀ ਸੰਗਤ ਵਾਸਤੇ ਬਹੁਤ ਵਧੀਆ ਆਪਸ਼ਨ ਆ। ਅਗਲੇ ਸਾਲ ਤੋਂ ਸ਼ਾਇਦ ਰੋਡ ਚੱਲ ਜੇ, ਤੇ ਜਿਹੜੀ ਪੰਜਾਬ ਤੋਂ ਸੰਗਤ ਆਉਂਦੀ ਆ ਉਹਨਾਂ ਨੂੰ ਹਰਿਦੁਆਰ ਜਾਣ ਦੀ ਲੋੜ ਨਹੀਂ ਗੀ, ਸਿੱਧਾ ਦੇਹਰਾਦੂਨ ਜਾ ਸਕਦੇ ਆ ਉਹ ਇਸ ਰੋਡ ਦੇ ਉੱਤੋਂ। ਵੱਡਾ ਹਾਈਵੇ ਬਣਿਆ ਹੋਇਆ ਤੇ ਹਲੇ ਚੱਲਿਆ ਨਹੀਂ ਗਾ। ਮੈਂ ਲੋਕਲ ਐ, ਇਸ ਕਰਕੇ ਸਾਨੂੰ ਪਤਾ ਹੈ ਕਿ ਇੱਥੇ ਤੱਕ ਰੋਡ ਬਣਿਆ ਹੋਇਆ, ਉੱਥੇ ਤੱਕ ਅਸੀਂ ਚਲੇ ਜਾਂਦੇ ਹਾਂ। ਤੇ ਬਾਕੀ ਬਾਰਿਸ਼ ਦੀ ਸੰਭਾਵਨਾ ਪੂਰੀ ਪੂਰੀ ਬਣੀ ਹੋਈ ਆ, ਇਸ ਕਰਕੇ ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ। ਸਫ਼ਰ ਤੈਅ ਕਰਦੇ ਹਾਂ ਦਸ ਕਿਲੋਮੀਟਰ ਦਾ, ਉੱਥੋਂ ਬਾਅਦ ਤੁਹਾਨੂੰ ਮਿਲਾਂਗੇ। ਆ ਲਓ ਜੀ, ਛੋਟਾ ਭਾਈ ਆਇਆ ਹੋਇਆ, ਇਹਨੂੰ ਭੇਜੀਏ ਘਰ ਤੇ ਚੱਲਦੇ ਹਾਂ ਜੀ। ਸਫ਼ਰ ਸ਼ੁਰੂ ਕੀਤਿਆਂ ਸਿਰਫ ਹਲੇ ਅੱਧਾ ਘੰਟਾ ਹੀ ਹੋਇਆ ਸੀਗਾ ਤੇ ਬਾਰਿਸ਼ ਜਿਹੜੀ ਪੈਣੀ ਸ਼ੁਰੂ ਹੋ ਗਈ ਆ। ਆਹ ਆਪਣੀ ਸਾਈਕਲ ਖੜੀ ਆ, ਬਚਾਅ ਹੋ ਗਿਆ। ਰੋਡ ਦਾ ਫਲਾਈਓਵਰ ਆ, ਉਹਦੇ ਥੱਲੇ ਖੜੇ ਹੋਏ ਆ। ਪਿੰਡ ਤੋਂ ਬਾਹਰ ਨਿਕਲਦਿਆਂ ਹੀ ਸਫ਼ਰ ਦੇ ਵਿੱਚ ਬਾਰਿਸ਼ ਪੈਣੀ ਸ਼ੁਰੂ, ਤੇ ਹਾਂ ਫਲਾਈਓਵਰ ਨੇ ਬਚਾ ਲਿਆ। ਤੇ ਬਾਕੀ ਦੇਖਦੇ ਹਾਂ ਬਾਰਿਸ਼ ਕਦੋਂ ਤੱਕ ਰੁਕਦੀ ਆ। ਮੇਰੇ ਹਿਸਾਬ ਨਾਲ ਅੱਧੇ ਘੰਟੇ ਤੱਕ ਬਾਰਿਸ਼ ਰੁਕ ਜਾਣੀ ਚਾਹੀਦੀ ਆ। ਬੈਗ ਬੂਗ ਬਚ ਗਿਆ ਆਪਣੇ ਭਿੱਜਣ ਤੋਂ। ਇੱਕ ਫੋਨ ਤਾਂ ਆਪਣਾ ਇਹਦੇ ਵਿੱਚ ਸੀਗਾ ਜਿਹੜਾ ਵਾਟਰਪ੍ਰੂਫ ਸੀਗਾ, ਬਾਕੀ ਦੂਸਰੇ ਦਾ ਵੀ ਬਚਾਅ ਹੋ ਗਿਆ।
ਪੰਜ ਦਸ ਮਿੰਟ ਦੀ ਬਾਰਿਸ਼ ਤੋਂ ਬਾਅਦ ਹੱਲੇ ਵੀ ਇੱਕ ਦੋ ਕਣੀ ਹੈਗੀ ਆ, ਪਰ ਆਪਾਂ ਨੇ ਚੱਲਣਾ ਸ਼ੁਰੂ ਕਰ ਦਿੱਤਾ ਆ। ਅੱਗੇ ਦੇਖਦੇ ਆ ਬਾਰਿਸ਼ ਵੱਧਦੀ ਹੈ ਕਿ ਘਟਦੀ ਆ। ਮੂੰਹ ਤੇ ਪਰਨੇ ਦੀ ਬੁੱਕਲ ਮਾਰ ਲਈ ਜਿਹਦੇ ਛਿੱਟੇ ਨਾ ਪੈਣ। ਬਾਕੀ ਸਾਈਕਲ ਬਹੁਤ ਵਧੀਆ ਰਿਸਪੌਂਸ ਦੇ ਰਹੀ ਆ। ਤੇ ਹੁਣ ਆਪਾਂ ਰੁਕਦੇ ਆ, ਅੱਗੇ ਸਟੇ ਕਰਦੇ ਆ ਪੰਜ ਜਾਂ ਦਸ ਕਿਲੋਮੀਟਰ ਚੱਲਣ ਤੋਂ ਬਾਅਦ, ਫਿਰ ਦੇਖਦੇ ਆ ਅੱਗੇ ਦਾ ਕੀ ਮਾਹੌਲ ਬਣਦਾ ਤੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਆਪਣੀ ਸਾਈਕਲ। ਲਓ ਜੀ, ਅਸੀਂ ਆ ਗਏ। ਆਹ ਰੋਡ ਜਾਂਦਾ ਪੰਚਕੂਲੇ ਨੂੰ ਤੇ ਇੱਕ ਸਾਈਡ ਜਾਂਦਾ ਯਮੁਨਾ ਨਗਰ। ਆਪਾਂ ਇਹ ਰੋਡ ਦੇ ਉੱਤੇ ਆ ਚੁੱਕੇ ਆ ਤੇ ਹੁਣ ਅੱਗੇ ਕੋਈ ਚੀਜ਼ ਲੱਭਦੇ ਆ ਖਾਣ ਪੀਣ ਦੀ। ਸਤਿ ਸ੍ਰੀ ਅਕਾਲ ਜੀ। ਆਪਣੇ ਪਿੰਡ ਦਾ ਮਕੈਨਿਕ ਆ ਬਾਈ ਮੋਟਰਸਾਈਕਲਾਂ ਦਾ। ਤੇ ਹੁਣ ਆਪਾਂ ਕੋਈ ਚੀਜ਼ ਖਾਣ ਪੀਣ ਨੂੰ ਲੱਭਦੇ ਆ ਇੱਥੇ ਤੇ ਦੇਖਦੇ ਆ। ਇੱਕ ਸਾਢੇ ਬਾਰਾਂ ਹੋ ਗਏ ਤੇ ਆਹ ਰੋਡ ਆ ਜਿਹੜਾ ਅੱਗੇ ਦੇਹਰਾਦੂਨ ਨੂੰ ਚੱਲ ਜਾਂਦਾ ਤੇ ਆ ਜਿਹੜਾ ਸਾਹਮਣੇ ਰੋਡ ਤੁਸੀਂ ਦੇਖ ਰਹੇ ਹੋ ਜਾਂਦਾ ਆ ਪੰਚਕੂਲੇ। ਆਪਾਂ ਇਸ ਰੋਡ ਦੇ ਉੱਤੇ ਜਾਣਾ ਗਾ। ਆ ਜਾਓ ਜੀ। ਇਸ ਟਾਈਮ ਹੈਗੇ ਆ ਜੀ ਸੁਜਾਤਪੁਰ, ਆਪਣਾ ਜਿਹੜੀ ਤਹਿਸੀਲ ਪੈਂਦੀ ਆ। ਆਪਣੇ ਵੀਰ ਹੁਣੀ ਗਏ ਆ ਇੱਥੋਂ ਸੁਜਾਤਪੁਰ ਦੇ, ਆਪਣੇ ਧਮੋਲੀ ਦੇ ਵੀਰ ਮਿਲੇ ਸੀ ਆਪਣੇ ਨਾਲ ਦੇ ਪਿੰਡ ਦੇ, ਤਾਂ ਉਹਨਾਂ ਨੇ ਬਾਈਆਂ ਨੇ ਸਪੈਸ਼ਲ ਫਲੂਦਾ ਵਗੈਰਾ ਆਫਰ ਕੀਤਾ, ਤਾਂ ਉਹ ਛਕ ਰਹੇ ਆ ਹੁਣ। ਤੇ ਆਪਾਂ ਇਸ ਟਾਈਮ ਚੌਂਕ ਦੇ ਉੱਤੇ ਆ। ਇੱਧਰ ਆਪਣਾ ਸੁਜਾਤਪੁਰ ਸ਼ਹਿਰ ਆ ਤੇ ਜ਼ਿਆਦਾ ਖਾ ਪੀ ਨਹੀਂ ਸਕਦੇ ਆਪਾਂ, ਜਿਹੜੀ ਲਿਕੁਇਡ ਚੀਜ਼ਾਂ ਜਿੰਨੀਆਂ ਖਾਵਾਂਗੇ ਉਨਾ ਫਾਇਦਾ ਆਪਣੇ ਆਪ ਨੂੰ, ਕਿਉਂਕਿ ਗਰਮੀ ਦੂਰ ਰਹਿੰਦੀ ਹੈ ਇਹਦੇ ਨਾਲ। ਇਹ ਕੋਲਡ ਡਰਿੰਕ ਵਗੈਰਾ ਦਾ ਇੰਨਾ ਫਾਇਦਾ ਨਹੀਂ ਹੁੰਦਾ। ਤੇ ਆਹ ਸਾਈਕਲ ਆਪਣੀ, ਆਹ ਲਓ ਜੀ। ਆਪਾਂ ਨੇ ਨਾ ਆਹ ਉੱਥੇ ਐਂਡਰੋਇਡ ਫੋਨ ਲਾਇਆ ਹੋਇਆ ਆਪਣਾ, ਕਿਉਂਕਿ ਜਿਹੜੀ ਆਹ ਚੀਜ਼ ਘੁੱਟਦੀ ਆ ਨਾ, ਕਈ ਵਾਰੀ ਫੋਨਾਂ ਨੂੰ ਖਰਾਬ ਕਰ ਦਿੰਦੀ ਆ ਟਾਈਟ ਹੋਣ ਕਰਕੇ, ਤਾਂ ਇਸ ਕਰਕੇ ਆਪਾਂ ਨੇ ਐਂਡਰੋਇਡ ਲਾਇਆ ਹੋਇਆ। ਤੇ ਬਾਕੀ ਦੇਖਿਓ ਹੁਣ ਅੱਗੇ ਆਪਾਂ ਬਰਵਾਲੇ ਜਾ ਕੇ ਤੁਹਾਨੂੰ ਮਿਲਦੇ ਆ। ਤੇ ਅੱਜ ਸ਼ਾਮ ਤੱਕ ਸਾਡਾ ਟਾਰਗੇਟ ਆ ਮੋਹਾਲੀ ਪਹੁੰਚਣ ਦਾ, ਸੋਹਾਣਾ ਸਾਹਿਬ। ਫਿਰ ਕੱਲ੍ਹ ਦਾ ਵਲੋਗ ਪੂਰਾ ਮੋਹਾਲੀ ਦੇ ਉੱਤੇ ਹੋਊਗਾ। ਉੱਥੇ ਅਸੀਂ ਮੋਰਚਾ ਵੀ ਘੁੰਮਾਂਗੇ ਬੰਦੀ ਸਿੰਘਾਂ ਵਾਲਾ, ਦਰਸ਼ਨ ਮੇਲੇ ਕਰਾਂਗੇ, ਹੋਰ ਕਈ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਜੀ। ਆਜੋ ਮਿਲਦੇ ਆ ਫਿਰ ਅੱਗੇ। ਲਓ ਜੀ, ਬਾਰਿਸ਼ ਕਾਰਨ ਸਾਨੂੰ ਇੱਕ ਵਾਰੀ ਫੇਰ ਰੁਕਣਾ ਪੈ ਗਿਆ। ਬਰਵਾਲਾ ਇੱਥੋਂ ਹੈਗਾ ਚੌਦਾਂ ਕਿਲੋਮੀਟਰ ਤੇ ਆਪਾਂ ਹੈਗੇ ਕੱਕੜ ਮਾਜਰਾ ਇਸ ਟਾਈਮ ਬੱਸ ਸਟੈਂਡ ਉੱਤੇ ਬੈਠੇ ਹੋਏ ਆ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ, ਬਾਰਿਸ਼ ਫੇਰ ਸ਼ੁਰੂ ਹੋ ਗਈ ਆ। ਆਪਣੇ ਕੋਲੇ ਰੇਨਕੋਟ ਵੀ ਹੈਗਾ, ਸਾਰਾ ਕੁਝ ਹੈਗਾ, ਪਰ ਯਾਰ ਜੀ ਜਿਹਾ ਨਹੀਂ ਕਰਦਾ ਰੇਨਕੋਟ ਪਾ ਕੇ ਚਲਾਉਣ ਦਾ। ਉੱਤੋਂ ਦਾ ਪਸੀਨਾ ਆਉਂਦਾ, ਉੱਤੋਂ ਹੋਰ ਗਰਮੀ ਲੱਗੂਗੀ ਰੇਨਕੋਟ ਪਾ ਕੇ, ਨਾਲ ਵਧੀਆ ਜਿਹਾ ਨਹੀਂ ਲੱਗਦਾ ਬੱਸ ਦੇ ਵਿੱਚ ਸਫ਼ਰ ਕਰਨਾ। ਬਾਕੀ ਆਪਣੀ ਸਾਈਕਲ ਆ, ਦੇਖਦੇ ਆ ਕਿੰਨੀ ਦੇਰ ਬਾਅਦ ਰੁਕਦਾ ਆ ਬੱਦਲ, ਫਿਰ ਆਪਾਂ ਚੱਲਦੇ ਆ। ਅੱਜ ਸ਼ਾਇਦ ਸਾਨੂੰ ਸੱਤ ਅੱਠ ਵੱਜ ਜਾਣ। ਇੱਥੋਂ ਹੈਗਾ ਚਾਰ ਘੰਟੇ ਦਾ ਰਸਤਾ ਮੋਹਾਲੀ ਦਾ, ਪਰ ਆਪਾਂ ਨੂੰ ਛੇ ਸੱਤ ਘੰਟੇ ਲੱਗ ਸਕਦੇ ਆ। ਤੇ ਮਿਲਦੇ ਆ ਤੁਹਾਨੂੰ ਅੱਗੇ ਬਰਵਾਲੇ ਜਾ ਕੇ।
ਤੇ ਯਾਰ ਆਪਾਂ ਨਾ ਜਿਹੜੀ ਲਾਸਟ ਕਲਿੱਪ ਸੀਗੀ, ਉਹਦੇ ਵਿੱਚ ਆਪਣਾ ਫੋਨ ਗਿਆ ਸੀ ਟੁੱਟ, ਡਿਸਪਲੇ ਗਈ ਉਸੇ ਟਾਈਮ ਜਦੋਂ ਆਪਾਂ ਵੀਡੀਓ ਬਣਾਈ ਨਾ, ਨੀਚੇ ਫੋਨ ਡਿੱਗਾ, ਡਿਸਪਲੇ ਗਈ ਟੁੱਟ। ਤੇ ਆਪਾਂ ਇੱਕ ਘੰਟਾ ਆਪਣਾ ਵੇਸਟ ਹੋਇਆ ਬਰਵਾਲੇ, ਆਪਾਂ ਲੱਭਦੇ ਰਹੇ ਸਕਰੀਨ ਪੈ ਜੇ ਪੈ ਜੇ। ਪਰ ਫਿਰ ਜਿੱਥੋਂ ਆਪਾਂ ਫੋਨ ਲਿੱਤਾ ਸੀ, ਉਹਨਾਂ ਦੀ ਬ੍ਰਾਂਚ ਸੀਗੀ ਡੇਰਾ ਬੱਸੀ। ਹੁਣ ਉੱਥੋਂ ਜਿਹੜੀ ਆ ਪਵਾਈ ਆ ਆਪਣੀ ਡਿਸਪਲੇ ਆ ਆ ਡੋਂਟਰ ਮੋਬਾਈਲ ਆ ਆਪਣਾ ਸਾਰਾ ਰਾਜ ਸਾਜ ਆ। ਤੇ ਹੁਣ ਆਪਾਂ ਚੱਲਦੇ ਆਂ ਜੀ ਗੁਰਦੁਆਰਾ ਨਾਭਾ ਸਾਹਿਬ, ਭਾਈ ਜੈਤਾ ਜੀ ਦਾ ਜਿਹੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਉੱਥੇ ਚੱਲਦੇ ਆਂ ਤੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਫਿਰ ਆਪਾਂ ਕੱਲ ਨੂੰ ਜਾਵਾਂਗੇ ਜੀ ਸੋਹਾਣਾ ਸਾਹਿਬ। ਅਸੀਂ ਇਸ ਟਾਈਮ ਘੁੰਮ ਰਹੇ ਹਾਂ ਜੀ ਡੇਰਾ ਬੱਸੀ ਦੀਆਂ ਗਲੀਆਂ ਦੇ ਵਿੱਚ, ਤੇ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਗੁਰਦੁਆਰਾ ਗੁਰੂ ਅੰਗਦ ਦੇਵ ਜੀ ਦਾ, ਦੂਸਰੇ ਪਾਤਸ਼ਾਹ ਦਾ। ਉੱਥੇ ਜਾ ਰਹੇ ਹਾਂ, ਦਰਸ਼ਨ ਮੇਲੇ ਕਰਾਉਂਦੇ ਆ ਤੁਹਾਨੂੰ। ਉਸ ਤੋਂ ਬਾਅਦ ਜਾਵਾਂਗੇ ਗੁਰਦੁਆਰਾ ਨਾਭਾ ਸਾਹਿਬ, ਉੱਥੇ ਦਾ ਇਤਿਹਾਸ ਦੱਸਾਂਗੇ। ਆਇਆ ਜੀ, ਇੱਥੇ ਦੇ ਰੋਡ ਆ ਤੇ ਭੀੜ ਬਹੁਤ ਆ। ਆ ਗਿਆ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਅੰਗਦ ਦੇਵ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ। ਆਇਆ ਜੀ ਗੁਰਦੁਆਰਾ ਗੁਰੂ ਅੰਗਦ ਦੇਵ ਜੀ, ਅਨਾਜ ਮੰਡੀ ਡੇਰਾ ਬੱਸੀ ਦੇ ਵਿੱਚ, ਜ਼ਿਲ੍ਹਾ ਮੋਹਾਲੀ। ਤਾਂ ਛੋਟੇ ਛੋਟੇ ਬੱਚੇ ਸਾਨੂੰ ਮਿਲੇ ਆ ਜੀਰਕਪੁਰ ਦੇ। ਆ ਸਾਡੀ ਵੀਡੀਓ ਦੇਖਦੇ, ਤੁਸੀਂ ਵੀਡੀਓ ਦੇਖਦੇ ਸਾਡੀ ਹੇਮਕੁੰਟ ਸਾਹਿਬ? ਹਾਂ, ਤਾਂ ਆਹ ਸੰਗਤ ਦਾ ਪਿਆਰ ਜਿਹੜਾ ਬਹੁਤ ਚੰਗਾ ਮਹਿਸੂਸ ਕਰਾਉਂਦਾ। ਤੇ ਹੁਣ ਆਪਾਂ ਜਾਵਾਂਗੇ ਜੀ ਇੱਥੇ ਦਰਸ਼ਨ ਮੇਲੇ ਕਰਨ ਤੋਂ ਬਾਅਦ ਗੁਰਦੁਆਰਾ ਨਾਭਾ ਸਾਹਿਬ, ਤੇ ਦਰਸ਼ਨ ਮੇਲੇ ਤੁਹਾਨੂੰ ਕਰਾਉਂਦੇ ਆ ਅੰਦਰ ਜਾ ਕੇ। ਜਿਸ ਸਥਾਨ ਦੇ ਆਪ ਜੀ ਨੇ ਹੁਣ ਦਰਸ਼ਨ ਕੀਤੇ, ਇਹ ਸਥਾਨ ਜਿੱਥੇ ਤੱਕ ਮੈਨੂੰ ਪਤਾ ਲੱਗਾ ਸੀਗਾ ਕਿ ਇਹ ਇਤਿਹਾਸਿਕ ਸਥਾਨ ਆ, ਪਰ ਇੱਥੇ ਦੇ ਜਿਹੜੀ ਸੰਗਤ ਵੱਲੋਂ ਜਿਹੜਾ ਮੈਨੂੰ ਦੱਸਿਆ ਗਿਆ ਕਿ ਇਤਿਹਾਸਿਕ ਸਥਾਨ ਨਹੀਂ ਹੈਗਾ ਆ, ਜਿਹੜਾ ਗੁਰੂ ਅੰਗਦ ਦੇਵ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਆ। ਤੇ ਇਹ ਗੁਰਦੁਆਰਾ ਸਾਹਿਬ ਆ ਹੈਗਾ ਜੀ। ਇੱਥੋਂ ਮੈਂ ਹੁਣੀ ਪਹਿਲਾਂ ਇੱਥੇ ਆ ਗਿਆ ਸੀਗਾ, ਮੈਨੂੰ ਨਹੀਂ ਸੀ ਪਤਾ ਕਿ ਉਹ ਦੂਸਰਾ ਗੁਰਦੁਆਰਾ ਸਾਹਿਬ ਆ। ਤਾਂ ਇੱਥੇ ਬਹੁਤ ਵਧੀਆ ਦਰਸ਼ਨ ਹੋਏ। ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਨਾਭਾ ਸਾਹਿਬ, ਜੋ ਕਿ ਜੀਰਕਪੁਰ ਦੇ ਵਿੱਚ ਪੈਂਦਾ। ਉਹਦੇ ਲਾਗੇ ਦੋ ਤਿੰਨ ਗੁਰਦੁਆਰਾ ਸਾਹਿਬ ਹੋਰ ਵੀ ਹੈਗੇ ਆ, ਉਹਦੇ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਤੇ ਕੱਲ ਆਪਾਂ ਸੋਹਾਣਾ ਸਾਹਿਬ ਤੇ ਗੁਰਦੁਆਰਾ ਆਪਾਂ ਜਾਣਾ ਤਾਂ ਫਲਾਈਓਵਰ ਦੇ ਉੱਤੇ ਤੋਂ ਸੀ, ਪਰ ਆਪਾਂ ਨੂੰ ਥੱਲੇ ਤੋਂ ਆ ਗਏ ਆਪਾਂ ਗਲਤੀ ਨਾਲ। ਫਿਰ ਆਪਾਂ ਨੂੰ ਆ ਡੋਂਕੀ ਲਵਾਉਣੀ ਪਈ ਸਾਈਕਲ ਦੀ। ਆਹ ਦੇਖੋ, ਉੱਥੋਂ ਦੀ ਡੋਂਕੀ ਲਵਾ ਕੇ ਲਿਆਏ ਆ। ਹੁਣ ਜਾਂਦੇ ਆ ਅੱਗੇ, ਸ਼ੋਰਟਕਟ ਆ ਥੋੜਾ ਜਿਹਾ ਨਾਭਾ ਸਾਹਿਬ ਵਾਸਤੇ, ਤਿੰਨ ਤੋਂ ਚਾਰ ਕਿਲੋਮੀਟਰ ਸ਼ੋਰਟਕਟ ਆ। ਆਜੋ ਚੱਲਦੇ ਆ ਜੀ ਫਿਰ।
ਆਪਾਂ ਆ ਗਏ ਆ ਜੀ ਡੀਕੈਥਲੋਨ ਦੇ ਵਿੱਚ, ਜਿਹੜਾ ਸਾਡਾ ਗੁਰਦੁਆਰਾ ਸਾਹਿਬ, ਗੁਰਦੁਆਰਾ ਨਾਭਾ ਸਾਹਿਬ ਹੈਗਾ ਚਾਰ ਤੋਂ ਪੰਜ ਕਿਲੋਮੀਟਰ ਰਸਤੇ 'ਚ ਆਪਾਂ ਨੂੰ ਦੇਖਿਆ ਡੀਕੈਥਲੋਨ। ਆਪਾਂ ਸਾਈਕਲ ਕਰਤੀ ਜੀ ਪਾਰਕ। ਆ ਉੱਤੇ ਹੈਗਾ ਡੀਕੈਥਲੋਨ, ਆਪਣਾ ਸਰਦਾਰ ਵੀਰ ਆ। ਤੇ ਆਜੋ ਚੱਲਦੇ ਆ ਡੀਕੈਥਲੋਨ ਦੇ ਵਿੱਚ। ਲੋਕ ਲੈਣਾ ਸੀਗਾ ਸਾਈਕਲ ਦਾ, ਸਾਈਕਲ ਦਾ ਜਿਹੜਾ ਲੋਕ ਸੀਗਾ ਉਹ ਲੈਣ ਵਾਲਾ ਸੀਗਾ। ਮੈਂ ਕਿਹਾ ਲੋਕ ਲੈ ਲਈਏ, ਨਾਲੇ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਉਹ ਦੇਖ ਲਈਏ, ਜਿਹੜੀ ਐਕਸੈਸਰੀ ਆ ਸਾਈਕਲ ਦੀ ਉਹ ਦੇਖ ਲਈਏ ਅਸੀਂ। ਤੇ ਤੁਹਾਡਾ ਵੀਰ ਆਹ ਦੇਖੋ ਲੋਅਰ ਦਾ ਕੀ ਹਾਲ ਬਣਾਇਆ ਹੋਇਆ ਕਿ ਲੋਅਰ ਥੱਲੋਂ ਗੰਦੀ ਹੋ ਗਈ, ਤਾਂ ਕਰਕੇ ਮੋੜੀ ਹੋਈ ਆ। ਆ ਜਾਓ ਫਿਰ, ਆ ਗਿਆ ਡੀਕੈਥਲੋਨ ਹੈ ਜੀ ਕੁਝ ਡੀਕੈਥਲੋਨ ਦਾ ਸਾਈਕਲ ਸੈਕਸ਼ਨ। ਤੇ ਆਹ ਲੋਕ ਵਗੈਰਾ ਲੱਗੇ ਹੋਏ ਆ। ਆਪਾਂ ਆਹ ਵਾਲਾ ਚੱਕਦੇ ਆ, ਸਸਤੇ ਵਾਲਾ ਤਿੰਨ ਸੌ ਰੁਪਏ ਦਾ ਹੈਗਾ, ਆ ਕੇ ਚੱਕਦੇ ਆ ਇਹਨੂੰ। ਤੇ ਇੱਧਰ ਹੈਲਮਟ ਵਗੈਰਾ ਲੱਗੇ ਹੋਏ ਆ। ਤੇ ਇਹ ਮੇਰੇ ਖਿਆਲ ਸੈਡਲ ਬੈਗ ਆ, ਇਹਦੀ ਮੈਂ ਭਾਲ 'ਚ ਸੀਗਾ ਉਹ ਟਾਈਮ ਤੋਂ। ਕਿੰਨੇ ਦਾ ਆਇਆ ਇਹਦਾ ਪ੍ਰਾਈਸ? ਆਪਣੇ ਹੋਰ ਵੀ ਕਈ ਚੀਜ਼ਾਂ ਲੱਗੀਆਂ ਹੋਈਆਂ, ਆਪਾਂ ਹੋਰ ਦੇਖਦੇ ਹਾਂ। ਇੱਧਰ ਸਾਈਕਲਾਂ ਵਗੈਰਾ ਲੱਗੀਆਂ ਹੋਈਆਂ ਨੇ, ਤਾਂ ਅੱਗੇ ਦੇਖਦੇ ਹਾਂ, ਹੋਰ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਜਿਹੜੀਆਂ ਸਾਈਕਲਾਂ ਮਹਿੰਗੀਆਂ ਮਹਿੰਗੀਆਂ ਲੱਗੀਆਂ ਹੋਈਆਂ, ਕੁਝ ਚਾਲੀ ਹਜ਼ਾਰ ਦੀਆਂ, ਸੱਠ ਹਜ਼ਾਰ ਦੀ ਵੀ ਹੈਗੀ ਆ ਸਾਈਕਲ ਜੀ। ਮਕੈਨੀਕਲ ਡਿਸਕ ਬ੍ਰੇਕਸ ਤੇ ਫਰੇਮ ਐਲੂਮੀਨੀਅਮ ਦਾ ਆ। ਨੱਬੇ ਹਜ਼ਾਰ ਦੀ ਸਾਈਕਲ ਉੱਤੇ ਹੈਗੀ ਆ, ਹਾਈਡ੍ਰੋਲਿਕ ਡਿਸਕ ਬ੍ਰੇਕਸ। ਤੇ ਇੱਧਰ ਸ਼ਾਇਦ ਰਿਪੇਅਰਿੰਗ ਹੁੰਦੀ ਆ ਸਾਈਕਲਾਂ ਦੀ। ਉਹ ਸਾਰੀਆਂ ਸਾਈਕਲਾਂ ਲਾਈਨ ਵਾਈਜ਼ ਲੱਗੀਆਂ ਹੋਈਆਂ। ਇੱਧਰ ਬੱਚਿਆਂ ਦੇ ਸਾਈਕਲਾਂ ਦਾ ਜਿਹੜਾ ਸੈਕਸ਼ਨ ਹੈ ਉਹ ਬਣਿਆ ਹੋਇਆ, ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਦੇਖਦੇ ਹਾਂ ਅੱਗੇ ਹੋਰ ਆਪਾਂ ਕੀ ਚੀਜ਼ ਲੈਣੀ ਆ। ਸੈਡਲ ਬੈਗ ਤਾਂ ਇੱਥੇ ਲੱਭੇ ਨਹੀਂ, ਸੈਡਲ ਬੈਗ ਸਿਰਫ ਇੱਕ ਹੀ ਪੀਸ ਆ। ਮੇਰਾ ਫਰੈਂਡ ਲੈ ਗਿਆ ਸੀ ਬਾਰਾਂ ਸੌ ਦੇ ਦੋ ਪੀਸ ਸੀ, ਉਹ ਵੀ ਡੀਕੈਥਲੋਨ ਤੋਂ, ਐਸੀ ਬ੍ਰਾਂਚ ਤੋਂ। ਇਹਨਾਂ ਨੇ ਹੁਣ ਇਹਦਾ ਪ੍ਰਾਈਜ਼ ਕਰਤਾ ਤਿੰਨ ਹਜ਼ਾਰ ਇੱਕ ਬੈਗ ਦਾ, ਤਾਂ ਮੈਂ ਨਹੀਂ ਲਵਾਂਗਾ। ਤੇ ਆਪਾਂ ਲੇਟ ਵੀ ਹੋ ਰਹੇ ਹਾਂ, ਆਪਾਂ ਉਹ ਲੈ ਕੇ ਚੱਲਦੇ ਹਾਂ ਆਪਣਾ ਲੋਕ। ਆਪਾਂ ਨੇ ਜਿਹੜਾ ਲੋਕ ਲੈ ਲਿਆ। ਤਾਂ ਇੱਧਰ ਫੌਜੀਆਂ ਦਾ ਸਮਾਨ ਵੀ ਲੱਗਿਆ ਹੋਇਆ, ਜਿਹੜੇ ਫੌਜੀਆਂ ਦੇ ਬੈਗ। ਆਹ ਨਾਈਫ ਬਹੁਤ ਵਧੀਆ ਚੀਜ਼ ਲੱਗੀ, ਪਰ ਹੈਗੇ ਢਾਈ ਹਜ਼ਾਰ ਦੇ ਆ। ਤਾਂ ਹੋਰ ਵੀ ਕਈ ਚੀਜ਼ਾਂ ਲੱਗੀਆਂ ਹੋਈਆਂ। ਆਹ ਦੇਖੋ, ਇਹ ਬੈਗ ਜਿਹੜਾ ਕੈਮਰੇ ਵਾਲਾ ਬੈਗ ਵੀ ਹੈਗਾ। ਤੇ ਇਹਨੂੰ ਬਾਇਨੋਕੂਲਰਸ, ਜੋ ਕਿ ਦੇਖਣ ਵਾਲੇ ਦੂਰਬੀਨ ਜਿਹਨੂੰ ਕਹਿ ਦਿੰਦੇ ਆਪਾਂ, ਆਹ ਨੌ ਨੌ ਹਜ਼ਾਰ ਦੀਆਂ ਹੈਗੀਆਂ। ਇੱਥੇ ਪ੍ਰਾਈਸ ਲਿਖਿਆ ਹੋਇਆ ਸੀਗਾ। ਤੇ ਆਪਾਂ ਇੱਧਰ ਵੀ ਫੌਜੀਆਂ ਦਾ ਸਮਾਨ ਲੱਗਿਆ ਹੋਇਆ, ਅੱਗੇ ਦਿਖਾਉਂਦੇ ਆ ਤੁਹਾਨੂੰ। ਸਮਾਨ ਇੱਥੇ ਹੈਗਾ ਬਹੁਤ ਮਹਿੰਗਾ। ਆਪਾਂ ਲੋਕ ਜਾ ਲੈ ਕੇ ਬਾਹਰ ਆ ਗਏ। ਤਾਂ ਦੇਖਦੇ ਆ ਕਿੱਧਰ ਆ ਬਿਲਿੰਗ ਸਟੇਸ਼ਨ। ਕਾਫੀ ਚੀਜ਼ਾਂ ਪਈਆਂ, ਬੱਚੇ ਖੇਡ ਵੀ ਰਹੇ ਆ। ਤਾਂ ਓਏ ਓਏ, ਦੇਖੇ ਵੀਰੇ, ਆ ਵੀਰ ਤਾਂ ਦਾ ਘੁੰਮਣ ਡਿਆ, ਮੇਰੇ ਜੀ ਮਾਰਨ ਲੱਗਾ ਸੀਗਾ। Where is the billing station? ਇੱਥੇ ਯਾਰ ਜ਼ਿਆਦਾ ਤਾਂ ਬੰਦੇ ਖੇਲਣ ਵਾਲੇ ਹੀ ਆਉਂਦੇ ਆ। ਖੇਲਣ ਵਾਲੇ ਬੰਦੇ ਬਹੁਤ ਦੇਖਿਆ ਮੈਂ, ਚੀਜ਼ਾਂ ਨਾਲ ਖੇਲਣ ਡਏ ਆ। ਤਾਂ ਆਪਾਂ ਬਿੱਲ ਕਰਾਉਂਦੇ ਆ ਇਹਦਾ। ਇੱਧਰ ਡਰਿੰਕਸ ਵੀ ਪਈਆਂ ਹੋਈਆਂ ਸਪੋਰਟਸ ਵਾਲੀਆਂ। ਚਲੋ ਚੱਲਦੇ ਆ ਜੀ। ਬਿਲਿੰਗ ਹੁੰਦੀ ਪਈ। ਪਹੁੰਚ ਗਏ ਹਾਂ ਜੀ ਗੁਰਦੁਆਰਾ ਨਾਭਾ ਸਾਹਿਬ ਲੰਮੇ ਸਫ਼ਰ ਤੋਂ ਬਾਅਦ। ਤੇ ਚੱਲਦੇ ਹਾਂ, ਰੂਮ ਦਾ ਪਤਾ ਕਰਦੇ ਹਾਂ ਮਿਲਦਾ ਕਿ ਨਹੀਂ। ਇਸ ਏਰੀਏ ਦੇ ਵਿੱਚ ਦੋ ਤਿੰਨ ਕਿਲੋਮੀਟਰ ਤੇ ਹੋਰ ਵੀ ਬਹੁਤ ਗੁਰਦੁਆਰਾ ਸਾਹਿਬ ਨੇ, ਉੱਥੇ ਦੇ ਵੀ ਦਰਸ਼ਨ ਕਰਾਵਾਂਗੇ। ਆ ਜਾਓ, ਰੂਮ ਦਾ ਪਤਾ ਕਰਦੇ ਹਾਂ ਯਾਰ। ਲੋ ਜੀ, ਆਪਾਂ ਨੂੰ ਰੂਮ ਮਿਲ ਗਿਆ। ਆਪਾਂ ਰੂਮ 'ਚ ਥੱਲੇ ਗਰਾਊਂਡ ਫਲੋਰ ਤੇ ਹੀ ਆ ਰੂਮ। ਚਲਦੇ ਹਾਂ, ਆ ਜਾਓ। ਖੋਲ੍ਹ ਲਿਆ ਆਪਾਂ ਨੇ। ਬਾਬਾ ਜੀ, ਉਹ ਇੱਕ ਨੰਬਰ ਕਮਰੇ ਦੇ ਵਿੱਚ ਆ ਜਾਓ। ਰੂਮ ਦੇ ਵਿੱਚ ਆਪਾਂ ਆਪਣਾ ਫਿਰ ਸਮਾਨ ਰੱਖ ਲਈਏ। ਕਹਿੰਦੇ ਲਾਈਟ ਥੋੜ੍ਹੀ ਜਿਹੀ ਨਾ ਦੱਬ ਕੇ ਚੱਲਦੀ ਆ, ਬਟਨ ਦਾ ਜੋ ਦੱਬਣਾ ਪੈਂਦਾ। ਚੱਲ ਗਈ ਜੀ। ਬਹੁਤ ਵਧੀਆ ਕਮਰਾ ਦਿੱਤਾ। ਤਾਂ ਆ ਜਾਓ ਫਿਰ ਆਪਾਂ ਸਮਾਨ ਤਾਰੀਏ ਆਪਣਾ। ਵਾਹਿਗੁਰੂ। ਸੰਗਤ ਜੀ, ਇਸ ਟਾਈਮ ਜਿਹੜਾ ਦਰਬਾਰ ਆ ਉਹ ਬੰਦ ਹੋ ਚੁੱਕਿਆ ਆ, ਕਪਾਟ ਜਿਹੜੇ ਬੰਦ ਹੋ ਗਏ ਆ। ਇਸ ਕਰਕੇ ਤੁਹਾਨੂੰ ਜਿਹੜੇ ਦਰਸ਼ਨ ਆ ਅਗਲੇ ਵਲੋਗ ਦੇ ਵਿੱਚ ਕਰਾਵਾਂਗੇ, ਜੋ ਕਿ ਕੱਲ੍ਹ ਦਾ ਵਲੋਗ ਹੋਊਗਾ, ਉਹਦੇ ਵਿੱਚ ਅਸੀਂ ਮੋਹਾਲੀ ਦੇ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਅੱਜ ਦੇ ਵਲੋਗ ਦੀ ਅਸੀਂ ਇੱਥੇ ਸਮਾਪਤੀ ਕਰਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਐਵੇਂ ਨਵੇਂ ਨਵੇਂ ਗੁਰ ਘਰਾਂ ਦੇ ਦਰਸ਼ਨ ਕਰਨ ਲਈ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ ਜੀ ਚੈਨਲ ਨੂੰ। ਦਰਸ਼ਨ ਕਰਾਉਂਦੇ ਰਹਾਂਗੇ ਨਵੇਂ ਤੋਂ ਨਵੇਂ ਗੁਰੂ ਘਰਾਂ ਦੇ। ਤੇ ਜਿਹੜੇ ਗੁਰੂ ਘਰਾਂ ਬਾਰੇ ਲੋਕਾਂ ਨੂੰ, ਸੰਗਤਾਂ ਨੂੰ ਨਹੀਂ ਪਤਾ ਹੈਗਾ, ਉਹ ਗੁਰੂ ਘਰਾਂ ਦੇ ਵਿੱਚ ਅਸੀਂ ਦਰਸ਼ਨ ਜਿਹੜੇ ਆ ਕਰਾਵਾਂਗੇ। ਤੇ ਸਪੋਰਟ ਕਰੋ ਜੀ ਚੈਨਲ ਨੂੰ। ਧੰਨਵਾਦ।